ਦੂਜੇ ਦਰਜੇ ਦੇ ਸ਼ਹਿਰੀ ਹੋਣ ਦਾ ਜਾਂ ਉਹਨਾਂ ਨੂੰ ਜੋ ਇੱਕ ਮੁਜਰਮ ਹੋਣ ਦਾ ਅਹਿਸਾਸ ਕਰਵਾਇਆ ਗਿਆ, ਜਦ ਕਿ ਉਹਨਾਂ ਦਾ ਗੁਨਾਹ ਇਹੋ ਹੀ ਕਿ ਉਹ ਆਪਣੀ ਰੋਜੀ ਰੋਟੀ ਲਈ ਜਿਹੜਾ ਸੀ ਉਹ ਆਪਦੇ ਘਰ ਬਾਰ, ਬੱਚੇ ਨੂੰ ਕਾਰੋਬਾਰ ਜਿਹੜਾ ਵਾ ਉਹ ਇੱਥੇ ਹੀ ਖੋਲ੍ਹ ਕੇ ਦਿੱਤਾ ਜਾਵੇ। ਜਿਹੜਾ 30, 40, 50 ਲੱਖ ਰੁਪਈਆ ਬਾਹਰ ਲਾ ਕੇ ਜਾਣਾ ਤੇ ਉਹ ਕਾਰੋਬਾਰ ਕੋਈ ਨਾ ਕੋਈ ਕਿਉਂ ਨਾ ਇੱਥੇ ਹੀ ਖੋਲ੍ਹਿਆ ਜਾਵੇ। ਮੈਂ ਕਿਹਾ ਵੀ ਸਾਰੇ ਦੋਸਤ ਜਿੰਨੇ ਵੀ, ਜਿੱਥੋਂ ਤੱਕ ਮੇਰਾ ਇਹ ਸੁਨੇਹਾ ਪਹੁੰਚੇ, ਆਪਾਂ ਇੱਕ ਦੂਜੇ ਦੀ ਹੈਲਪ ਕਰੀਏ, ਕੰਮ ਚਲਾਈਏ। ਔਰ ਜੇ ਕਿਸੇ ਕੋਲ ਕੰਬਾਈਨ ਹੈਗੀ ਆ ਜਾਂ ਕਿਸੇ ਨੂੰ ਚਾਹੀਦਾ ਰੰਗ ਰੋਗਨ ਜਾਂ ਕੁਝ ਵੀ, ਤੇ ਉਹ ਇੱਥੇ ਆ ਕੇ ਦੁਕਾਨ ਤੋਂ ਇਹਨਾਂ ਦੇ ਖਰੀਦ ਸਕਦਾ। ਆਹ ਤੁਸੀਂ ਦੇਖ ਸਕਦੇ ਜੇ ਇੱਥੋਂ ਕੁੜੀਆਂ ਦਾ ਸਕੂਲ ਆ ਪਿੱਛੇ, ਇਹਨੂੰ ਭੁਜੰਗਮ ਆਸ਼ਰਮ ਕਹਿੰਦੇ। ਇਹ ਮਹਾਰਾਜਾ ਪਟਿਆਲਾ ਭੁਪਿੰਦਰ ਸਿੰਘ ਉਹਨਾਂ ਨੇ ਬਣਾਇਆ ਸੀ 1916 ਦੇ ਵਿੱਚ। ਇਹਨੂੰ ਬਣੇ ਨੂੰ 100 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਔਰ
ਹੁਣ ਇੰਨਾ ਪੈਸਾ ਲਾ ਕੇ ਆਪਾਂ ਬਾਹਰ ਜਾ ਰਹੇ ਹਾਂ, ਇੱਕ ਤੇ ਆਪਣੇ ਘਰੋਂ ਦੂਰ ਹੁੰਦੇ ਆ, ਰੋਟੀ ਪਾਣੀ ਤੋਂ ਉੱਥੇ ਔਖੇ ਹੁੰਦੇ ਆ। ਉਹਦੇ ਨਾਲ ਕਿ ਇਹਨਾਂ ਨਾਲੋਂ ਆਪਾਂ ਇੱਥੇ ਆਪਣਾ ਕਾਰੋਬਾਰ ਕਰੀਏ ਤੇ ਬਹੁਤ ਹੈਗੀ ਬਰਕਤ ਇੱਥੇ, ਨਾਲੇ ਆਪਣੇ ਪਰਿਵਾਰ ਦੇ ਵਿੱਚ ਰਹਿੰਦੇ, ਹੱਸਦੇ ਖੇਡਦੇ ਆ, ਬਹੁਤ ਕਮਾਈ ਇੱਥੇ ਜੇ ਆਪਾਂ ਕਰਨਾ ਹੋਵੇ।
ਔਰ ਸਰ, ਆਪਦਾ ਨਾਮ ਵੀ ਦੱਸੋ।
ਜੀ, ਮੇਰਾ ਨਾਮ ਸਰੂਪ ਸਿੰਘ ਸਨ of Narvail Singh ਤੇ ਪਿੰਡ ਕੈਰੋਂ ਦੇ ਵਿੱਚ ਆਪਾਂ ਪਾਈ ਆ ਹਾਰਡਵੇਅਰ ਤੇ ਸਪੇਅਰ ਪਾਰਟ ਦੀ ਦੁਕਾਨ।
ਕੰਬਾਈਨਾਂ ਦੇ ਸਪੇਅਰ ਪਾਰਟ?
ਹਾਂਜੀ, ਕੰਬਾਈਨਾਂ ਦੇ, ਟਰੈਕਟਰਾਂ ਦੇ, ਨਿੱਕੀਆਂ ਮਸ਼ੀਨਾਂ ਦੇ, ਹਰ ਇੱਕ ਚੀਜ਼ ਦਾ ਸਪੇਅਰ ਪਾਰਟ ਮਿਲੂਗਾ ਜੀ ਇੱਥੇ।
ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਔਰ ਅੱਜ ਦੋਸਤੋ ਮੈਂ ਜਿਹੜੀ ਸਾਂਝ ਪਾਉਣ ਲੱਗਾ ਆਪਣੇ ਵਲੌਗ ਦੇ ਵਿੱਚ, ਇਹ ਉਹ ਪਾਉਣ ਲੱਗਾ ਕਿ ਪਿਛਲੇ ਦਿਨੀਂ ਅਮਰੀਕਾ, ਕੈਨੇਡਾ, ਯੂਕੇ ਤੇ ਹੋਰ ਵੀ ਕਈ ਕੰਟਰੀ ਜਿਨ੍ਹਾਂ ਨੇ ਬਹੁਤ ਸਾਰੇ ਜਿਹੜੇ ਸੀ ਭਾਰਤ ਦੇ ਲੋਕ ਆ, ਜਿਨ੍ਹਾਂ ਦੇ ਵਿੱਚ ਪੰਜਾਬੀ ਵੀ ਸੀ, ਉਹਨਾਂ ਨੂੰ ਆਪਣੇ ਦੇਸ਼ਾਂ ਚੋਂ ਕੱਢਿਆ ਔਰ ਦੋ ਨੰਬਰ 'ਚ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੇ ਦੇਸ਼ਾਂ 'ਚ ਪੈਰ ਨਾ ਪਾਓ। ਆਂਹਦੇ ਕਿ ਭਾਰਤ ਦੇਸ਼ ਦਾ ਦਿਲ ਵੱਡਾ ਵਾ, ਇੱਥੇ ਵੀ ਬਹੁਤ ਦੂਜਿਆਂ ਜਿਹੜੀ ਇਹਦੇ ਨਾਲ ਨਾਲ ਬੰਗਲਾਦੇਸ਼, ਨੇਪਾਲ, ਉੱਥੋਂ ਦੇ ਆ ਕੇ ਬਹੁਤ ਸਾਰੇ ਲੋਕ ਇੱਧਰ ਇੰਡੀਆ 'ਚ ਰਹਿ ਰਹੇ, ਪਰ ਫਿਰ ਵੀ ਮੈਂ ਸ਼ਾਬਾਸ਼ ਕਹਿੰਦਾ ਵੀ ਸਾਡੇ ਦੇਸ਼ ਨੇ ਉਹਨਾਂ ਨੂੰ ਨਹੀਂ ਕਿਹਾ ਵੀ ਇਹੋ ਜਿਹਾ ਅਣਮਨੁੱਖੀ ਵਿਵਹਾਰ ਨਹੀਂ ਉਹਨਾਂ ਨਾਲ ਕੀਤਾ। ਔਰ ਜਿਸ ਤਰ੍ਹਾਂ ਬੇੜੀਆਂ ਪਾ ਕੇ ਪੈਰਾਂ ਦੇ ਵਿੱਚ ਤੇ ਹੱਥ ਕੜੀਆਂ ਲਾ ਕੇ ਮੁੰਡਿਆਂ ਨੂੰ, ਉਹਨਾਂ ਨੂੰ ਇੱਕ ਮਤਲਬ ਦੂਜੇ ਦਰਜੇ ਦੇ ਸ਼ਹਿਰੀ ਹੋਣ ਦਾ ਜਾਂ ਉਹਨਾਂ ਨੂੰ ਜੋ ਇੱਕ ਮੁਜਰਮ ਹੋਣ ਦਾ ਅਹਿਸਾਸ ਕਰਵਾਇਆ ਗਿਆ, ਜਦ ਕਿ ਉਹਨਾਂ ਦਾ ਗੁਨਾਹ ਇਹੋ ਹੀ ਕਿ ਉਹ ਆਪਣੀ ਰੋਜੀ ਰੋਟੀ ਲਈ ਜਿਹੜਾ ਸੀ ਉਹ ਆਪਦੇ ਘਰ ਬਾਰ ਵੇਚ ਕੇ ਤੇ ਦੂਜੇ ਦੇਸ਼ਾਂ 'ਚ ਗਏ। ਨਹੀਂ ਤੇ ਕਿਹਦਾ ਜੀਅ ਕਰਦਾ ਆਪਦਾ ਘਰ ਛੱਡ ਕੇ, ਆਪਦੀਆਂ ਜ਼ਮੀਨਾਂ ਵੇਚ ਕੇ, ਪੈਲੀਆਂ ਵੇਚ ਕੇ, ਆਪਣੀ ਜਿਹੜੀ ਪੈਸੇ ਆ ਉਹ ਲਾ ਕੇ ਬਾਹਰ ਜਾਵੇ। ਤੇ ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ, ਉਹ ਇਹ ਕਰਨ ਲੱਗਾ ਕਿ ਸਾਡੇ ਜਿਹੜੇ ਆ ਬੱਚੇ ਆ, ਉਹ ਕੋਸ਼ਿਸ਼ ਤੇ ਕਰਦੇ ਆ ਕਿ ਕਾਰੋਬਾਰ ਅਸੀਂ ਵੀ ਕਰੀਏ, ਤੇ ਉਹਨਾਂ ਨੂੰ ਜੇ ਇੱਥੇ ਘਰੇ ਹੀ ਰੋਟੀ ਮਿਲੇ ਤੇ ਉਹਨਾਂ ਨੂੰ ਲੋੜ ਨਹੀਂ ਗੀ ਦੂਜੇ ਦੇਸ਼ਾਂ 'ਚ ਜਾਣ ਦੀ। ਬਹੁਤ ਸਾਲ ਪਹਿਲਾਂ ਇੱਕ ਫਿਲਮ ਵੇਖੀ ਸੀ ਮੈਂ, ਨਾਮ, ਔਰ ਉਹਦੇ ਵਿੱਚ ਉਹ ਇੱਕ ਗਾਣਾ ਸੀ, ਚਿੱਠੀ ਆਈ ਹੈ। ਉਹਦੇ ਵਿੱਚ ਉਹਦੇ ਜਿਹੜੇ ਸ਼ਬਦ ਲਿਖੇ ਸੀ ਉਸ ਗਾਣੇ ਦੇ ਬੜੇ ਉਹ ਮਤਲਬ ਦਿਲ ਨੂੰ ਟੁੰਬਦੇ ਸੀਗੇ। ਉਹਦੇ 'ਚ ਉਹ ਲਿਖਦਾ ਵਾ, ਜਿਹੜਾ ਸ਼ਾਇਰ ਸੀਗੇ, ਆਪਣੇ ਦੇਸ਼ 'ਚ ਵੀ ਰੋਟੀ ਹੋ ਗਈ ਹੈ, ਘਰ 'ਚ ਵੀ ਰੋਟੀ ਹੈਗੀ ਆ, ਤੂੰ ਵਾਪਸ ਆ ਜਾਣਾ ਸੀ, ਤੂੰ ਕਿਉਂ ਜੇਲ੍ਹਾਂ 'ਚ ਤੈਨੂੰ ਰੁਲਣ ਦੀ ਲੋੜ ਸੀ। ਸਾਡੇ ਬਹੁਤ ਸਾਰੇ ਬੰਦੇ ਜੇਲ੍ਹਾਂ 'ਚ ਰੁਲਦੇ ਆ, ਤੜਫਦੇ ਆ, ਉੱਥੇ ਮਰ ਜਾਂਦੇ ਆ, ਕਈਆਂ ਦੀ ਕੋਈ ਦਾਦ ਫਰਿਆਦ ਨਹੀਂ ਪੁੱਛਦਾ। ਤੇ ਆਹ ਸਾਡਾ ਬੱਚਾ ਵਾ ਛੋਟਾ ਇੱਕ, ਆਹ ਤੁਹਾਡੇ ਪਿੱਛੇ ਬੈਠਾ ਵਾ। ਤੇ ਇਹਦੇ ਡੈਡੀ ਆ ਨਿਰਵੈਰ ਸਿੰਘ ਆ, ਜਿਨ੍ਹਾਂ ਨੇ ਕੋਸ਼ਿਸ਼ ਇਹ ਕੀਤੀ ਆ। ਇਹ ਸਰਪੰਚ ਸਾਹਿਬ ਬੈਠੇ ਆ, ਇਹਨਾਂ ਨੇ ਵੀ ਯੋਗਦਾਨ ਪਾਇਆ ਵਿੱਚ। ਤੇ ਇਹਨਾਂ ਕੋਸ਼ਿਸ਼ ਇਹ ਕੀਤੀ ਆ ਵੀ ਬੱਚੇ ਨੂੰ ਕਾਰੋਬਾਰ ਜਿਹੜਾ ਵਾ ਉਹ ਇੱਥੇ ਹੀ ਖੋਲ੍ਹ ਕੇ ਦਿੱਤਾ ਜਾਵੇ। ਜਿਹੜਾ 30, 40, 50 ਲੱਖ ਰੁਪਈਆ ਬਾਹਰ ਲਾ ਕੇ ਜਾਣਾ, ਤੇ ਉਹ ਕਾਰੋਬਾਰ ਕੋਈ ਨਾ ਕੋਈ ਕਿਉਂ ਨਾ ਇੱਥੇ ਹੀ ਖੋਲ੍ਹਿਆ ਜਾਵੇ। ਤੇ ਉਹ ਕਾਰੋਬਾਰ ਖੋਲ੍ਹ ਕੇ ਇੱਥੇ, ਤੇ ਆਹ ਦੇਖੋ ਦੁਕਾਨ ਪਾ ਕੇ ਦਿੱਤੀ ਆ। ਤੇ ਅਜੇ ਇਹਦੇ ਦੁਕਾਨ ਦਾ ਰੰਗ ਰੋਗਨ ਕਰਨ ਵਾਲਾ, ਲਿਖਣ ਲੁਖਣ ਵਾਲਾ, ਪਰ ਇਹ ਆ ਜਿਹੜਾ ਸਪੇਅਰ ਪਾਰਟ ਦਾ ਕੰਮ ਇਹਨਾਂ ਸ਼ੁਰੂ ਕੀਤਾ ਕੰਬਾਈਨਾਂ ਦਾ, ਤੇ ਨਾਲ ਹੋਰ ਹਾਰਡਵੇਅਰ ਦਾ ਛੋਟਾ ਮੋਟਾ ਕੰਮ ਜਿਹੜਾ ਉਹ ਸ਼ੁਰੂ ਕੀਤਾ। ਤੁਸੀਂ ਮੇਰੇ ਪਿੱਛੇ ਵੇਖ ਰਹੇ ਜੇ, ਕੰਮ ਮਹਿੰਗਾ ਵਾ ਤੇ ਇਹ ਜਿਹੜਾ 30, 40 ਲੱਖ ਰੁਪਈਏ ਨਾਲ ਇਹ ਕੰਮ ਜਿਹੜਾ ਸ਼ੁਰੂ ਹੁੰਦਾ ਨਹੀਂ, ਪਰ ਕਿਤੇ ਨਾ ਕਿਤੇ ਉਹਦੇ ਸਾਨੂੰ ਸ਼ੁਰੂਆਤ ਕਰਨੀ ਪੈਣੀ ਆ। ਇਹਨਾਂ ਨੇ ਕੀਤੀ ਆ। ਔਰ ਮੈਂ ਤੁਹਾਨੂੰ ਵਿਖਾਉਣਾ ਇਹਨਾਂ ਦੀ ਦੁਕਾਨ ਦਾ। ਤੇ ਮੈਂ ਕਿਹਾ ਵੀ ਸਾਰੇ ਦੋਸਤ ਜਿੰਨੇ ਵੀ, ਜਿੱਥੋਂ ਤੱਕ ਮੇਰਾ ਇਹ ਸੁਨੇਹਾ ਪਹੁੰਚੇ, ਆਪਾਂ ਇੱਕ ਦੂਜੇ ਦੀ ਹੈਲਪ ਕਰੀਏ, ਕੰਮ ਚਲਾਈਏ। ਔਰ ਜੇ ਕਿਸੇ ਕੋਲ ਕੰਬਾਈਨ ਹੈਗੀ ਆ ਜਾਂ ਕਿਸੇ ਨੂੰ ਚਾਹੀਦਾ ਰੰਗ ਰੋਗਨ ਜਾਂ ਕੁਝ ਵੀ, ਤੇ ਉਹ ਇੱਥੇ ਆ ਕੇ ਦੁਕਾਨ ਤੋਂ ਇਹਨਾਂ ਦੇ ਖਰੀਦ ਸਕਦਾ, ਕਿਉਂਕਿ ਇਹ ਜਿਹੜਾ ਨਵਾਂ ਕਾਰੋਬਾਰ ਹੁੰਦਾ, ਇਹਨੂੰ ਸ਼ੁਰੂ ਹੁੰਦਿਆਂ ਹੁੰਦਿਆਂ ਥੋੜ੍ਹਾ ਟਾਈਮ ਲੱਗਦਾ। ਔਰ ਇਹ ਬੱਚੇ ਨੇ ਬੜੀ ਸੋਹਣੀ ਪਹਿਲ ਕੀਤੀ ਔਰ ਇਹਨੇ ਕਿਹਾ ਵੀ ਮੈਨੂੰ ਆਪਦੇ ਡੈਡੀ ਨੂੰ ਕਿਹਾ ਵੀ ਮੈਨੂੰ ਬਾਹਰ ਜਾਣ ਦੀ ਲੋੜ ਨਹੀਂ, ਜੇ ਕਾਰੋਬਾਰ ਕਰਨਾ ਤੇ ਮੈਂ ਇੱਥੇ ਹੀ ਕਰਨਾ। ਤੇ ਸਾਨੂੰ ਕੁਝ ਇਸ ਤਰ੍ਹਾਂ ਦੀ ਸੋਚ ਹੈ ਜਿਹੜੀ ਉਹ ਅਪਣਾ ਕੇ ਤੇ ਸਾਨੂੰ ਇਹ ਜਿਹੜਾ ਵਾ ਇਹ ਫੈਸਲਾ ਇਸ ਤਰ੍ਹਾਂ ਦਾ ਕੋਈ ਨਾ ਕੋਈ ਲੈਣੇ ਪੈਣਗੇ, ਤਾਂ ਕਿ ਅਸੀਂ ਜਿਹੜਾ ਵਾ ਆਪਦੀ ਇਸ ਜ਼ਮੀਨ ਨੂੰ, ਇਸ ਦੀ ਮਿੱਟੀ ਨੂੰ, ਇਹਦੇ ਮੋਹ ਨੂੰ ਨਾ ਛੱਡੀਏ, ਕਿਉਂਕਿ ਵਿਦੇਸ਼ਾਂ 'ਚ ਜਿਹੜਾ ਸਾਡਾ ਰੁਲਣਾ ਹੁੰਦਾ ਉਹ ਕੋਈ ਬਹੁਤਾ ਤੁਸੀਂ ਵੇਖਦੇ ਜੇ ਚੰਗਾ ਨਹੀਂ ਗਾ। ਭਾਵੇਂ ਕਿ ਉੱਥੇ ਅਸੀਂ ਕਾਮਯਾਬ ਹੋ ਵੀ ਜਾਈਏ, ਪਰ ਜਿਹੜੀ ਸਾਡੀ ਯਾਦ ਆ, ਸਾਡੀ ਮਿੱਟੀ ਨਾਲ ਜੁੜੀ ਰਹਿੰਦੀ ਆ, ਇਸ ਧਰਤੀ ਨਾਲ, ਪੰਜਾਬ ਦੀ ਨਾਲ, ਉਹ ਖਿੱਚ ਆ, ਕਸ਼ਿਸ਼ ਆ ਸਾਡੀ, ਉਹ ਹਮੇਸ਼ਾ ਸਾਡੇ ਬਣੀ ਰਹਿੰਦੀ ਆ ਦਿਲ ਦੇ ਵਿੱਚ। ਤੇ ਆਓ ਮੈਂ ਤੁਹਾਨੂੰ ਇਹ ਦੁਕਾਨ ਦਾ ਅੰਦਰੋਂ ਬਾਹਰੋਂ ਨਜ਼ਾਰਾ ਵਿਖਾਉਣਾ ਕਿ ਕਿੰਨਾ ਇਹ ਮੁੰਡੇ ਨੇ ਜਿਹੜਾ ਕੰਮ ਕੀਤਾ। ਆਹ ਦੇਖੋ ਦੋਸਤੋ, ਇਹ ਆ ਕੈਰੋਂ ਪਿੰਡ। ਇੱਥੇ ਪਹਿਲਾਂ ਪੁਰਾਣੀਆਂ ਦੁਕਾਨਾਂ ਸੀ ਤੇ ਜਿਹੜੀਆਂ ਮੁੰਡੇ ਛੱਡ ਛਡਾ ਕੇ ਬਾਹਰ ਚਲੇ ਗਏ, ਤੇ ਹੁਣ ਇਸ ਜਗ੍ਹਾ ਦੇ ਉੱਤੇ ਜਿੱਥੇ ਇਲੈਕਟ੍ਰੀਕਲ ਵਰਕਸ ਲਿਖਿਆ, ਇੱਥੇ ਕੰਬਾਈਨਾਂ ਦੇ ਸਮਾਨ ਦੀ ਦੁਕਾਨ ਖੋਲ੍ਹੀ ਆ। ਔਰ ਆਹ ਇੱਧਰੋਂ ਰੋਡ ਜਿਹੜਾ ਵਾ ਇਹ ਤਰਨਤਾਰਨ ਤੋਂ ਆਉਂਦਾ, ਇਹ ਕੈਰੋਂ ਦਾ ਜਿਹੜਾ ਵਾ ਬੱਸ ਅੱਡਾ ਵਾ, ਇਹਨੂੰ ਅੰਬਾਂ ਵਾਲਾ ਅੱਡਾ ਕਹਿੰਦੇ ਸੀ ਕਿਸੇ ਟਾਈਮ, ਇੱਥੇ ਅੰਬ ਹੁੰਦੇ ਸੀ। ਅੱਜ ਕੱਲ੍ਹ ਇਹ ਬੋਹੜ ਵਾਲਾ ਅੱਡਾ ਮਸ਼ਹੂਰ ਆ।
ਤੇ ਇਹ ਸੰਭਾਂ ਵਾਲੇ ਅੱਡੇ ਤੋਂ ਆਹ ਜਿਹੜਾ ਰੋਡ ਆ, ਇਹ ਗੁਰਦੁਆਰਾ ਵਾ, ਬਾਬਾ ਬਸਤਾ ਸਿੰਘ ਹੋਣਾਂ ਦੀ ਯਾਦ 'ਚ ਬਣਾਇਆ ਗਿਆ, ਜਿਹੜੇ ਇੱਥੇ ਕਾਰ ਸੇਵਾ ਦੇ ਜਿਹੜੇ ਸਾਡੇ ਸੰਤ ਸੀ, ਉਹਨਾਂ ਦੀ ਯਾਦ 'ਚ ਆ। ਤੇ ਬਾਬਾ ਸਾਧੂ ਸਿੰਘ, ਬਾਬਾ ਝੰਡਾ ਸਿੰਘ, ਬਾਬਾ ਗੁਰਮੁਖ ਸਿੰਘ, ਉਹਨਾਂ ਤੋਂ ਬਾਅਦ ਬਾਬਾ ਬਸਤਾ ਸਿੰਘ ਹੋਣਾਂ ਦਾ ਨਾਮ ਆਉਂਦਾ, ਜਿਨ੍ਹਾਂ ਨੇ ਬਹੁਤ ਸਾਰੇ ਗੁਰਦੁਆਰਿਆਂ ਦੀ ਸੇਵਾ ਕਰਵਾਈ, ਜਿਹੜੇ ਸਿੱਖ ਧਰਮ ਦੇ ਨਾਲ, ਸਿੱਖ ਯਾਦਗਾਰਾਂ ਦੇ ਨਾਲ। ਤੇ ਆਹ ਤੁਸੀਂ ਦੇਖ ਸਕਦੇ ਜੇ ਇੱਥੋਂ ਕੁੜੀਆਂ ਦਾ ਸਕੂਲ ਆ ਪਿੱਛੇ, ਇਹਨੂੰ ਭੁਜੰਗਮ ਆਸ਼ਰਮ ਕਹਿੰਦੇ। ਇਹ ਮਹਾਰਾਜਾ ਪਟਿਆਲਾ ਭੁਪਿੰਦਰ ਸਿੰਘ ਉਹਨਾਂ ਨੇ ਬਣਾਇਆ ਸੀ 1916 ਦੇ ਵਿੱਚ। ਇਹਨੂੰ ਬਣੇ ਨੂੰ 100 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਔਰ ਆਹ ਸੜਕ ਜਾਂਦੀ ਲਿੰਕ ਰੋਡ ਪੱਟੀ ਨਾਲ ਜੁੜਦਾ, ਜਿਹੜਾ ਲਿੰਕ ਰੋਡ ਨਹੀਂ ਗਾ, ਇਹ ਹੈ ਤੇ ਮੇਨ ਰੋਡ ਹੀ ਆ ਜਿਹੜਾ ਤਰਨ ਤਾਰਨ ਤੋਂ ਪੱਟੀ ਖੇਮਕਰਨ ਨੂੰ ਜਾਂਦਾ। ਰਾਹ ਤੁਸੀਂ ਦੇਖ ਸਕੋ ਤੇ ਆਹ ਵਾ ਦੁਕਾਨ ਇੱਥੇ, ਔਰ ਇਹ ਆ ਦੁਕਾਨ ਦੇ ਵਿੱਚ ਸਮਾਨ। ਤੇ ਇਹ ਨੇ ਸਰਪੰਚ ਸਾਹਿਬ ਜਿਨ੍ਹਾਂ ਉਤਸ਼ਾਹਤ ਕੀਤਾ, ਤੇ ਇਹ ਨਿਰਵੈਰ ਸਿੰਘ ਆ ਜਿਨ੍ਹਾਂ ਨੇ ਆਪਣੇ ਬੇਟੇ ਨੂੰ ਦੁਕਾਨ ਖੋਲ੍ਹ ਕੇ ਦਿੱਤੀ, ਔਰ ਇਹ ਇਹਨਾਂ ਦਾ ਬੇਟਾ ਵਾ ਤੇ ਜਿਹਨੇ ਆ ਦੁਕਾਨ। ਹਾਂਜੀ ਪੁੱਤਰ ਜੀ, ਤੁਸੀਂ ਨਵਾਂ ਕਾਰੋਬਾਰ ਸ਼ੁਰੂ ਕੀਤਾ, ਕੁਝ ਕਹਿਣਾ ਚਾਹੋਗੇ ਮੁੰਡਿਆਂ ਨੂੰ, ਨਵਿਆਂ ਨੂੰ ਸੰਦੇਸ਼ ਦੇਣਾ ਚਾਹੋਗੇ ਜਿਹੜੇ ਬਾਹਰ ਤੁਰੇ ਫਿਰਦੇ ਆ?
ਹਾਂਜੀ, ਸੰਦੇਸ਼ ਤਾਂ ਬਸ ਇਹੀ ਹੈ ਜੀ ਵੀ ਇੰਨਾ ਪੈਸਾ ਲਾ ਕੇ ਆਪਾਂ ਬਾਹਰ ਜਾ ਰਹੇ ਹਾਂ, ਇੱਕ ਤੇ ਆਪਣੇ ਘਰੋਂ ਦੂਰ ਹੁੰਦੇ ਆ, ਰੋਟੀ ਪਾਣੀ ਤੋਂ ਉੱਥੇ ਔਖੇ ਹੁੰਦੇ ਆ। ਉਹਦੇ ਨਾਲ ਕਿ ਇੰਨਾ ਲਾ ਲਓ ਆਪਾਂ ਇੱਥੇ ਆਪਣਾ ਕਾਰੋਬਾਰ ਕਰੀਏ ਤੇ ਬਹੁਤ ਹੈਗੀ ਬਰਕਤ ਇੱਥੇ, ਨਾਲੇ ਆਪਣੇ ਪਰਿਵਾਰ ਦੇ ਵਿੱਚ ਰਹਿੰਦੇ, ਹੱਸਦੇ ਖੇਡਦੇ ਆ, ਬਹੁਤ ਕਮਾਈ ਇੱਥੇ ਜੇ ਆਪਾਂ ਕਰਨਾ ਹੋਵੇ।
ਤੇ ਵੇਖ ਸਕਦੇ ਤੁਸੀਂ ਵੀ ਬੇਟੇ ਨੇ ਬਹੁਤ ਸਾਰਾ, ਆਪਦਾ ਨਾਮ ਹੀ ਦੱਸੋ।
ਜੀ, ਮੇਰਾ ਨਾਮ ਹੈ ਸਰੂਪ ਸਿੰਘ ਸਨ of Narvail Singh, ਤੇ ਪਿੰਡ ਕੈਰੋਂ ਦੇ ਵਿੱਚ ਆਪਾਂ ਪਾਈ ਆ ਹਾਰਡਵੇਅਰ ਤੇ ਸਪੇਅਰ ਪਾਰਟ ਦੀ ਦੁਕਾਨ।
ਕੰਬਾਈਨਾਂ ਦੇ ਸਪੇਅਰ ਪਾਰਟ?
ਹਾਂਜੀ, ਕੰਬਾਈਨਾਂ ਦੇ, ਟਰੈਕਟਰਾਂ ਦੇ, ਨਿੱਕੀਆਂ ਮਸ਼ੀਨਾਂ ਦੇ, ਹਰ ਇੱਕ ਚੀਜ਼ ਦਾ ਸਪੇਅਰ ਪਾਰਟ ਮਿਲੂਗਾ ਜੀ।
ਹਾਂਜੀ, ਇਹ ਜੀ ਇਹ ਬੇਟੇ ਨੇ, ਆ ਵੇਖੋ ਤੁਸੀਂ, ਇਹਨੇ ਬੜਾ ਸੋਹਣਾ ਸੁਨੇਹਾ ਦਿੱਤਾ ਨੌਜਵਾਨ ਬੱਚਿਆਂ ਦੇ ਨਾਂ ਵੀ ਤੁਸੀਂ ਕੋਈ ਨਾ ਕੋਈ ਆਪਣਾ ਕਾਰੋਬਾਰ ਕਰੋ ਔਰ ਕਿਤੇ ਨਾ ਕਿਤੇ ਉਹ ਸ਼ੁਰੂਆਤ ਕਰਨੀ ਪਊਗੀ ਸਾਨੂੰ। ਔਰ ਇਹ ਬੜੀ ਸੋਹਣੀ ਸ਼ੁਰੂਆਤ ਆ ਜਿਹੜੀ ਇਹਨੇ ਕੀਤੀ ਆ ਬੇਟੇ ਨੇ। ਔਰ ਇਹ ਦੇਖੋ ਦੁਕਾਨ ਆ, ਇਹ ਭਾਵੇਂ ਕਹਿੰਦੇ ਹਜ਼ਾਰਾਂ ਕਦਮ ਵੀ ਤੁਰਨਾ ਹੋਵੇ ਨਾ ਅਸੀਂ, ਸਾਨੂੰ ਪਹਿਲੇ ਕਦਮ ਤੋਂ ਹੀ ਸ਼ੁਰੂਆਤ ਕਰਨੀ ਪੈਂਦੀ ਆ। ਔਰ ਇਹ ਪਹਿਲਾ ਕਦਮ ਹੀ ਇਹਨਾਂ ਨੇ ਬਹੁਤ ਸੋਹਣਾ ਪੁੱਟਿਆ। ਔਰ ਇਹ ਦੁਕਾਨ ਆ ਜਿਹੜੀ ਇਹਨਾਂ ਦੀ, ਕਿਤੇ ਸਮਾਨ ਜਿਹੜਾ ਸੀ ਜੇ ਇੱਥੇ ਆਉਂਦੀਆਂ ਸਾਡੇ ਕੰਬਾਈਨਾਂ, ਕਿਉਂਕਿ ਸਾਡਾ ਜਿਹੜਾ ਸੂਬਾ ਹੈ ਖੇਤੀ ਪ੍ਰਧਾਨ ਆ, ਔਰ ਇੱਥੇ ਜਿਹੜੀ ਆ ਜਿੰਨੀਆਂ ਵੀ ਫਸਲਾਂ ਵਾ ਉਹ ਕੰਬਾਈਨਾਂ ਨਾਲ, ਮਸ਼ੀਨਾਂ ਨਾਲ ਕੱਟੀਆਂ ਜਾਂਦੀਆਂ। ਕਿਸੇ ਟਾਈਮ ਥ੍ਰੈਸ਼ਰ ਹੁੰਦੇ ਸੀ, ਹੁਣ ਆ ਗਈਆਂ ਕੰਬਾਈਨਾਂ, ਤੇ ਕੰਬਾਈਨਾਂ ਦੀ ਟੁੱਟ ਭੱਜ ਹੁੰਦੀ ਰਹਿੰਦੀ ਆ। ਕੋਈ ਵੀ ਸਮਾਨ ਆ ਜੇ ਸਾਨੂੰ ਚਾਹੀਦਾ, ਜਾਂ ਉਹ ਅੰਮ੍ਰਿਤਸਰੋਂ ਮਿਲੂਗਾ ਜਾਂ ਫਿਰ ਮੋਗਿਓਂ ਜਾ ਕੇ ਮਿਲੂਗਾ। ਤੇ ਇਹਨਾਂ ਨੇ ਸ਼ੁਰੂਆਤ ਕੀਤੀ ਕੰਬਾਈਨਾਂ ਦੇ ਸਮਾਨ ਦੀ, ਤੇ ਇਹ ਕੰਬਾਈਨਾਂ ਦਾ ਸਮਾਨ ਜਿਹੜਾ ਹੁਣ ਇੱਥੋਂ ਤੁਸੀਂ ਕੋਈ ਵੀ ਚੀਜ਼ ਆ, ਜਦੋਂ ਕੰਬਾਈਨਾਂ ਚੱਲਦੀਆਂ, ਭਾਵੇਂ ਕਿ ਕੰਬਾਈਨਾਂ ਦਾ ਸੀਜ਼ਨ ਸਾਲ 'ਚ 2 ਮਹੀਨਿਆਂ ਤੋਂ ਜ਼ਿਆਦਾ ਨਹੀਂ ਹੁੰਦਾ, ਪਰ ਚਲੋ ਫਿਰ ਵੀ ਉਹ ਜਿਹੜੇ 2 ਮਹੀਨੇ ਹੁੰਦੇ ਬੜੇ ਅਹਿਮ ਹੁੰਦੇ ਆ। ਉਹ ਸਾਰੇ ਸਾਲ ਦੀ ਜਿਹੜੀ ਆ ਭਾਰ ਆ ਉਹਨਾਂ 2 ਮਹੀਨਿਆਂ ਦੇ ਸਿਰ ਤੇ ਟਿਕਿਆ ਹੁੰਦਾ। ਔਰ ਇੱਕ ਕੰਬਾਈਨ ਆ ਜਿਹੜੀ ਇੱਕ ਦਿਨ 'ਚ ਕੰਮ ਕਰਦੀ ਆ, ਜੇ ਉਹਦਾ ਸਪੇਅਰ ਪਾਰਟ ਨਾ ਮਿਲੇ, ਉਹਦੇ 2-3 ਦਿਨ ਵੀ ਮਰ ਜਾਣ ਤੇ ਉਹ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੇ ਆ।
ਔਰ ਇੱਥੇ ਹੁਣ ਜਿਹੜਾ ਜੋ ਵੀ ਸਮਾਨ ਆ ਇਹਨਾਂ ਨੂੰ ਮਿਲ, ਅਜੇ ਦੁਕਾਨ ਛੋਟੀ ਕਰਕੇ ਇਹਨਾਂ ਸਮਾਨ ਜਿਹੜਾ ਉਹ ਬਾਹਰ ਰੱਖਿਆ, ਇਹ ਘਰ ਰੱਖਿਆ, ਪਰ ਇੱਥੋਂ ਇਹਨਾਂ ਤੋਂ ਮਿਲ ਸਕਦਾ ਕੰਬਾਈਨਾਂ ਦਾ ਸਮਾਨ ਕਿਤੇ ਵੀ, ਟਰੈਕਟਰਾਂ ਦਾ ਵੀ ਜੋ ਵੀ ਆ, ਇਹ ਗਰੀਸ ਗਰੂਸ ਆ ਜੋ ਵੀ ਆ, ਇਹ ਹਾਰਡਵੇਅਰ ਦਾ ਛੋਟਾ ਮੋਟਾ ਜੋ ਵੀ ਸਮਾਨ ਆ, ਇੱਥੋਂ ਤੁਸੀਂ ਲੈ ਸਕਦੇ ਜੀ। ਔਰ ਸੜਕ ਦਾ ਵਾਧਾ ਇਹ ਆ ਕਿ ਇਹ ਮੇਨ ਰੋਡ ਤੇ ਆ, ਇਹਨੂੰ ਲੱਭਣਾ ਵੀ ਕੋਈ ਮੁਸ਼ਕਲ ਨਹੀਂ। ਮੁੜ ਕੇ ਜਦੋਂ ਇਹਦਾ ਰੰਗ ਰੋਗਨ ਹੋ ਗਿਆ, ਫੇਰ ਅਸੀਂ ਤੁਹਾਡੇ ਨਾਲ ਨਵੀਂ ਸਾਂਝ ਪਾਵਾਂਗੇ ਤੇ ਇਹਦੇ ਵਿੱਚ ਇਹ ਦੁਕਾਨ ਦੀ ਤੇ ਕਿੰਨੇ ਸੋਹਣੇ ਤਰੀਕੇ ਨਾਲ ਇਹਨਾਂ ਨੇ ਜਿਹੜਾ ਅਜੇ ਨਵਾਂ ਨਵਾਂ ਮੁੰਡੇ ਨੂੰ ਚਾਅ ਵਾ, ਔਰ ਇਹੋ ਚਾਅ ਮੈਂ ਕਹਿੰਦਾ ਹਰ ਨੌਜਵਾਨ ਦਾ ਬਣਿਆ ਰਵੇ, ਔਰ ਤਾਂ ਕਿ ਉਹ ਆਪਣੇ ਕਾਰੋਬਾਰ ਨੂੰ ਕਰਨ ਦੀ ਜਿਹੜੀ ਆ ਉਹਨਾਂ ਦੀ ਨਿਸ਼ਚਾ ਆਵੇ, ਚਾਹਤ ਆਵੇ ਤੇ ਕੋਈ ਬਾਹਰ ਜਾ ਕੇ ਦੂਜਿਆਂ ਦੇਸ਼ਾਂ 'ਚ ਰੁਲਣ ਦਾ ਕੋਈ ਲੋੜ ਨਹੀਂ, ਕੋਈ ਫਾਇਦਾ ਨਹੀਂ। ਔਰ ਇਹ ਆ ਇੱਕੋ ਨਾਲ ਨਾਲ ਖੂਬਸੂਰਤ ਨਜ਼ਾਰਾ ਵੀ ਆ, ਬਹਿਣ ਬੂਹਣ ਦੀ ਬੜੀ ਸੋਹਣੀ ਜਗ੍ਹਾ ਵਾ। ਔਰ ਇੱਥੇ ਸਰਪੰਚ ਸਿੰਘ ਸਾਡੇ ਜਿਹੜੇ ਇਹਨਾਂ ਦਾ ਖੇਤ ਨੇ ਤੇ ਉਹ ਵੀ ਚਾਹੁੰਦੇ ਆ ਵੀ ਇੱਥੇ ਮਾਰਕੀਟ ਬਣ ਜੇ। ਤੇ ਸਾਡੇ ਲਾਅ ਯੂਨੀਵਰਸਿਟੀ ਵੀ ਇੱਥੇ ਕੈਰੋਂ ਪਿੰਡ ਦੇ ਵਿੱਚ ਜਿਹੜੀ ਆ, ਉਹ ਸਰਦਾਰ ਮਹਿੰਦਰ ਸਿੰਘ ਗਿੱਲ ਹੋਣੀ ਆ, ਉਹਨਾਂ ਨੇ ਐਮਐਲਏ ਨੇ, ਐਕਸ ਐਮਐਲਏ, ਉਹਨਾਂ ਨੇ ਲਿਆਂਦੀ ਆ ਤੇ ਬੜਾ ਵਧੀਆ ਉਹਨਾਂ ਕੰਮ ਕੀਤਾ। ਇਹ ਕੈਰੋਂ ਪਿੰਡ ਆਉਣ ਵਾਲੇ ਟਾਈਮ ਦਾ ਭਵਿੱਖ ਦਾ ਸ਼ਹਿਰ ਆ। ਦੋਸਤੋ, ਮੇਰੀ ਛੋਟੀ ਜਿਹੀ ਤੁਹਾਡੇ ਨਾਲ ਸਾਂਝ ਤੇ ਇਸ ਵਲੌਗ ਰਾਹੀਂ ਮੈਂ ਜਿਹੜਾ ਬੇਟਾ ਵਾ ਉਹਨਾਂ ਨੇ ਦੁਕਾਨ ਦੀ ਜਿਹੜੀ ਆ ਉਹ ਜਾਣ ਪਛਾਣ ਕਰਾਈ। ਔਰ ਇੱਕ ਮੈਸੇਜ ਵੀ ਆ ਨਵੇਂ ਬੱਚਿਆਂ ਜਿਹੜੇ ਆ ਕੋਈ ਸੋਚਦੇ ਵੀ ਅਸੀਂ ਕੀ ਕਰੀਏ, ਕਿੱਦਾਂ ਕਰੀਏ, ਕਿਉਂਕਿ ਕੁਝ ਵੀ ਕਰਨਾ ਵਾ ਕਿਸੇ ਤੋਂ ਸਲਾਹ ਜ਼ਰੂਰ ਲੈ ਲਓ, ਕਿਉਂਕਿ ਜਿੰਨਾ ਚਿਰ ਗੁਰੂਆਂ ਤੋਂ ਬਿਨਾਂ ਗਤ ਨਹੀਂ ਹੁੰਦੀ। ਕੋਈ ਤੁਹਾਨੂੰ ਸਹੀ ਰਾਹ ਦੱਸਣ ਵਾਲਾ, ਰਾਹ ਦਸੇਰਾ ਮਿਲ ਜੇ ਤੇ ਉਹਨੂੰ ਪੁੱਛ ਕੇ ਕੋਈ ਵੀ ਕਾਰੋਬਾਰ ਤੁਸੀਂ ਕਰ ਸਕਦੇ ਜੀ, ਜਿਹੜਾ ਛੋਟੇ ਛੋਟੇ ਜਿਨ੍ਹਾਂ ਤੋਂ ਅਸੀਂ ਸ਼ੁਰੂਆਤ ਕਰ ਸਕਦੇ ਹਾਂ। ਸਾਨੂੰ ਹਿੰਮਤ ਕਰਨ ਦੀ ਲੋੜ ਆ। ਇੰਨਾ ਇੰਨਾ ਪੈਸਾ ਰੋੜ੍ਹ ਕੇ ਜਿਹੜੇ ਅਸੀਂ ਬਾਹਰ ਦੇ ਦੇਸ਼ਾਂ ਨੂੰ ਜਾਂਦੇ ਹਾਂ, ਉਹ ਅਸੀਂ ਆਪਦੇ ਇੱਥੇ ਰੱਖ ਸਕਦੇ ਹਾਂ। ਸਾਡੀ ਧਰਤੀ ਸੰਵਰ ਸਕਦੀ ਆ, ਸਾਡੇ ਘਰ ਸੰਵਰ ਸਕਦੇ ਆ। ਫਿਰ ਪਰਿਵਾਰ ਦੇ ਵਿੱਚ ਬਜ਼ੁਰਗ ਜਿਹੜੇ ਉਡੀਕਦੇ ਰਹਿੰਦੇ ਆ, ਅੱਖਾਂ ਤੇ ਹੱਥ ਧਰ ਕੇ ਆਪਦੇ ਬੱਚਿਆਂ ਨੂੰ ਸਹਿਕਦੇ ਰਹਿੰਦੇ ਆ ਉਹਨਾਂ ਨੂੰ ਮਿਲਣ ਲਈ, ਉਹਨਾਂ ਦੀ ਆਵਾਜ਼ਾਰੀ ਵੀ ਘੱਟ ਹੋ ਸਕਦੀ ਆ। ਔਰ ਇਹ ਕੋਈ ਵੀ ਸਾਨੂੰ ਗਾਈਡੈਂਸ ਲੈ ਕੇ ਅਸੀਂ ਕੰਮ ਸ਼ੁਰੂ ਕਰ ਸਕਦੇ ਹਾਂ। ਤੇ ਬੱਚੇ ਨੂੰ ਮੈਂ ਮੁਬਾਰਕਬਾਦ ਦਿੰਦਾ ਤੇ ਬਹੁਤ ਸੋਹਣਾ ਇਹਨਾਂ ਨੇ ਜਿਹੜਾ ਸ਼ੁਰੂਆਤ ਕੀਤਾ ਕੰਮ। ਕਿਉਂ ਸਰਪੰਚ ਸਾਹਿਬ, ਤੁਸੀਂ ਕਹਿਣਾ ਕੁਝ ਮਾੜਾ ਮੋਟਾ?
ਬਸ ਬੱਚਿਆਂ ਨੂੰ ਅਸੀਂ ਤੇ ਇਹੋ ਕਹਿਣ ਡਏ ਵੀ ਇੱਥੇ ਰਹਿ ਕੇ ਕੰਮ ਕਰੋ, ਬਾਹਰ ਵੀ ਇੱਥੇ ਹੀ ਜੇ, ਬਾਹਰ ਹੈ ਨਹੀਂ ਜੇ ਕੁਛ ਵੀ, ਬਾਹਰ ਵੀ ਧੱਕੇ ਹੀ ਖਾਣ ਡਏ ਆ, ਜੋ ਕਮਾਈ ਇੱਥੇ ਆ ਉਹ ਬਾਹਰ ਨਹੀਂ ਜੇ ਹੈਗੀ।
ਇਹ ਸਰਪੰਚ ਸਾਹਿਬ ਹੋਣਾਂ ਦਾ ਸੁਨੇਹਾ। ਆਂਹਦੇ ਆ, ਜੋ ਸੁੱਖ ਛੱਜੂ ਦੇ ਚੁਬਾਰੇ, ਨਾ ਉਹ ਬਲਖ ਤੇ ਨਾ ਉਹ ਬੁਖਾਰੇ। ਮੇਰੇ ਵੱਲੋਂ ਬੇਟੇ ਨੂੰ ਬਹੁਤ ਬਹੁਤ ਵਧਾਈਆਂ ਤੇ ਇਹਦੇ ਵੱਲੋਂ ਵੀ ਸਾਰਿਆਂ ਨੂੰ ਸੁਨੇਹਾ ਕਿ ਇੱਥੇ ਆਓ, ਜਿਨ੍ਹਾਂ ਨੂੰ ਸਮਾਨ ਦੀ ਲੋੜ ਆ ਉਹ ਲੈ ਕੇ ਜਾਓ ਤੇ ਨਾਲੇ ਵੇਖੋ ਵੀ ਇਹ ਸ਼ੁਰੂਆਤ ਨਵੀਂ ਜਿਹੜੀ ਉਹ ਬਹੁਤ ਸੋਹਣੀ ਆ। ਇਹ ਸੀ ਮੇਰਾ ਦੋਸਤੋ ਇੱਕ ਛੋਟਾ ਜਿਹਾ ਸੁਨੇਹਾ। ਤੇ ਮੇਰਾ ਚੈਨਲ ਤੁਹਾਨੂੰ ਚੰਗਾ ਲੱਗੇ ਤੇ ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿੱਥੇ ਵੀ ਮੈਨੂੰ ਚੜ੍ਹਦੇ ਲਹਿੰਦੇ ਪੰਜਾਬ 'ਚ ਜਿੱਥੇ ਵੀ ਵੇਖ ਰਹੇ ਜੀ, ਇਹ ਮੇਰੀ ਸਾਂਝ ਤੁਹਾਡੇ ਤੱਕ ਪਹੁੰਚੀ ਆ। ਤੇ ਇਹ ਮੇਰਾ ਇੱਕ ਮੈਸੇਜ ਆ, ਸੁਨੇਹਾ ਬੱਚਿਆਂ ਤੱਕ, ਜਿਹੜੇ ਨਵੇਂ ਭਵਿੱਖ ਦੇ ਵਿੱਚ ਬੱਚਿਆਂ ਕੰਮ ਸਟਾਰਟ ਕਰਨਾ ਚਾਹੁੰਦੇ ਆ। ਇੰਨੇ ਨਾਲ ਹੀ ਮੈਂ ਆਪ ਕਰਦਾ ਇਸ ਵਲੌਗ ਦੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ।